ਪੰਜਾਬ ਦੇ ਮੋਹਾਲੀ ਦੇ ਵਿੱਚ ਪੰਜਾਬੀ ਸੀਰੀਅਲ ਦੀ ਸ਼ੂਟਿੰਗ ਦੌਰਾਨ ਹੰਗਾਮਾ ਹੋ ਗਿਆ। ਸ਼ੂਟਿੰਗ ਆਨੰਦ ਕਾਰਜ ਸਿੱਖ ਧਰਮ ਦੇ ਵਿੱਚ ਵਿਆਹ ਦੀ ਹੋਣੀ ਸੀ। ਇਸ ਦੇ ਲਈ ਗੁਰਦੁਆਰਾ ਸਾਹਿਬ ਦਾ ਸੈੱਟ ਬਣਾਇਆ ਗਿਆ ਸੀ, ਜਿੱਥੇ ਕਿ ਨਿਸ਼ਾਨ ਸਾਹਿਬ ਅਤੇ ਪਾਲਕੀ ਸਾਹਿਬ ਨੂੰ ਪ੍ਰਤੀਕਾਂ ਵਜੋਂ ਸਜਾਇਆ ਗਿਆ ਸੀ। ਫਿਰ ਕਿਸੇ ਨੇ ਨਿਹੰਗਾਂ ਨੂੰ ਦੱਸਿਆ ਕਿ ਕੰਡੂਆ ਦੇ ਅਕਾਲਗੜ੍ਹ ਦੇ ਵਿੱਚ ਬੇਅਦਬੀ ਹੋ ਰਹੀ ਹੈ, ਜਿਸ ਤੋਂ ਬਾਅਦ ਨਿਹੰਗ ਉੱਥੇ ਪਹੁੰਚ ਗਏ ਤੇ ਉਸਨੇ ਗੋਲੀਬਾਰੀ ਰੋਕ ਦਿੱਤੀ। ਸੋ ਹੰਗਾਮੇ ਦਾ ਪਤਾ ਲੱਗਦਿਆਂ ਹੀ ਖਰੜ ਪੁਲਿਸ ਵੀ ਉੱਥੇ ਪਹੁੰਚ ਗਈ, ਜਿੱਥੇ ਕਿ ਸ਼ੂਟਿੰਗ ਕਰ ਰਹੀ ਪ੍ਰੋਡਕਸ਼ਨ ਯੂਨਿਟ ਨੇ ਕਿਹਾ ਕਿ ਨਿਹੰਗਾਂ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਦੁਰਵਿਵਹਾਰ ਵੀ ਕੀਤਾ ਹੈ।
ਸਾਨੂੰ ਵੀ ਕਿਸੇ ਆਟੋ ਵਾਲੇ ਤੋਂ ਪਤਾ ਲੱਗਿਆ ਸੀਗਾ, ਇਹ ਕਹਿੰਦੀ ਵੀ ਘੜੂਏ ਅਕਾਲਗੜ੍ਹ ਦੇ ਨੇੜੇ ਜਿੱਥੇ ਉਹ ਇਹਨਾਂ ਨੇ ਸਟੂਡੀਓ ਜਿਹਾ ਬਣਾਇਆ ਹੋਇਆ ਇੱਕ, ਉੱਥੇ ਇਹਨਾਂ ਨੇ ਨਕਲੀ ਅਕਾਲਗੜ੍ਹ ਬਣਾ ਕੇ ਨਾ ਪਰਸੋਂ ਰੋਜ਼ ਤੋਂ ਸ਼ਾਦੀਆਂ ਕਰਾ ਰਹੇ ਆ ਇਹ ਜੀ। ਇਹ ਸਿੱਖ ਪਰਿਵਾਰਾਂ ਦੇ ਬੱਚੇ ਬਣਾ ਕੇ ਨਕਲੀ ਗੁਰੂ ਗ੍ਰੰਥ ਸਾਹਿਬ ਬਣਾਇਆ, ਰਮਾਲਿਆਂ ਦੇ ਵਿੱਚ ਲਪੇਟਿਆ ਹੋਇਆ, ਚੌਰ ਸਾਹਿਬ ਕਰ ਰਹੇ ਆ। ਕੋਈ ਸ਼ਹੀਦਗੜ੍ਹ ਦਾ ਹੈ, ਕੋਈ ਗ੍ਰੰਥੀ ਬੁਲਾਇਆ ਹੋਇਆ ਇਹਨਾਂ ਨੇ, ਗ੍ਰੰਥੀ ਹੈ ਜਾਂ ਨਹੀਂ ਆ, ਲੇਕਿਨ ਉਹ ਧੌਲਾ ਦਾੜਾ ਹੈ ਉਹਦੇ, ਸ੍ਰੀ ਸਾਹਿਬ ਉੱਤੋਂ ਦੀ ਪਾਈ ਆ, ਮਤਲਬ ਦਿੱਖ ਪੂਰੀ ਸਿੱਖਾਂ ਵਾਲੀ ਆ। ਠੀਕ ਹੈ ਜੀ। ਇਹ ਚੌਰ ਸਾਹਿਬ ਕਰ ਰਿਹਾ ਸੀਗਾ ਜੀ ਮੌਕੇ ਤੇ ਮੌਕੇ ਤੇ ਔਰ ਰਮਾਲਿਆਂ ਦੀ ਬੇਅਦਬੀ, ਉੱਥੇ ਸਿਗਰਟਾਂ ਦਾ ਮੁਸ਼ਕ ਮਾਰ ਰਿਹਾ, ਕੋਲ ਦਾਰੂ ਦੀਆਂ ਬੋਤਲਾਂ ਰੱਖੀਆਂ ਪਰਲੇ ਪਾਸੇ, ਉਹ ਬੀਬੀਆਂ ਅੰਦਰ ਸਿਗਰਟਾਂ ਪੀ ਰਹੀਆਂ। ਜਦੋਂ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਅਸੀਂ ਅੰਦਰ ਨਹੀਂ ਵੜੇ।
ਸਿਗਰਟਾਂ ਪੀਣੇ ਵਾਲੇ ਨੂੰ ਆਪਾਂ ਬੀਬੀ ਨਹੀਂ ਕਹਿ ਸਕਦੇ।
ਚਲੋ ਵੀ ਹੁਣ ਅਸੀਂ ਧੀ ਭੈਣ ਨੂੰ ਕਹਿ ਵੀ ਨਹੀਂ ਸਕਦੇ ਹੁਣ ਵੀ ਕਿਆ ਕਹੇ ਉਹਨੂੰ ਇਹੋ ਜਿਹਿਆਂ ਨੂੰ। ਪ੍ਰਸ਼ਾਸਨ ਪਹੁੰਚਿਆ ਇੱਥੇ ਘੜੂਏ ਵਾਲੇ, ਫਿਰ ਅਸੀਂ ਅੰਦਰ ਵੜੇ, ਉੱਥੇ ਜਾ ਕੇ ਕਾਰਵਾਈ ਦੇਖੀ ਉਹਨਾਂ ਦੀ ਹਾਲ, ਪਰ ਬਹੁਤ ਉਹਨਾਂ ਨੇ ਸਾਡੀਆਂ ਆਤਮਾ ਨੂੰ ਠੇਸ ਪਹੁੰਚਾਈ ਹੈ।
ਇੱਕ ਇਨਸੀਡੈਂਟ ਜੀ ਸਾਡੇ ਧਿਆਨ ਚ ਆਇਆ ਅੱਜ ਕਿ ਇੱਥੇ ਲੋਕਲ ਏਰੀਏ 'ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ, ਜਿਸ ਵਿੱਚ ਕੁਝ ਨਿਹੰਗ ਸਿੰਘ ਵੀ ਹਾਜ਼ਰ ਸਨ, ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਹੈ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਅਹ, ਜਿਹੜਾ ਅਹ, ਆਪਸ ਥੋੜ੍ਹੀ ਬਹੁਤ ਅਣਬਣ ਹੋਈ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਇੱਥੇ ਦੋਨਾਂ ਪਾਰਟੀ ਇੱਥੇ ਆ ਗਈਆਂ, ਦੋਨਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣ ਕੇ ਦੋਨਾਂ ਦੀਆਂ ਆਪਦੀ ਆਪਦੀਆਂ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਅਹ, ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੇਟਿਵ ਤੌਰ ਤੇ ਅਕਾਲ ਤਖਤ ਸਾਹਿਬ ਤੋਂ ਜਾਂ ਹੋਰ ਅਹ, ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੈਰੀਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ। ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ਯੋਗ ਚੀਜ਼ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਜਿਹੜਾ ਉਹ ਆਪਣਾ ਆਪਦੀ ਕਾਰਵਾਈ ਕਰ ਸਕਦੇ ਨੇ।
ਸਰ ਪਤਾ ਲੱਗਿਆ
ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਹਾਂ। ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ, ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ।